ਹਾਂਜੀ, ਕੱਲ੍ਹ ਪੰਦਰਾਂ ਅਪ੍ਰੈਲ ਨੂੰ ਅਸੀਂ ਵਾਲੀਬਾਲ ਦਾ ਟੂਰਨਾਮੈਂਟ ਕਰਾਉਣ ਲੱਗੇ ਹਾਂ ਜੀ ਕੱਚੀ ਦਾ। ਪਹਿਲਾ ਇਨਾਮ ਹੈਗਾ ਪੱਚੀ ਹਜ਼ਾਰ, ਦੂਜਾ ਇਨਾਮ ਹੈਗਾ ਅਠਾਰਾਂ ਹਜ਼ਾਰ, ਤੀਜਾ ਚੌਥਾ ਇਨਾਮ ਹੈਗਾ ਜੀ ਇਕਾਹਠ ਇਕਾਹਠ ਸੌ ਅਤੇ ਬੈਸਟਾਂ ਨੂੰ ਹੈਗਾ ਇਕੱਤੀ ਇਕੱਤੀ ਸੌ। ਅਤੇ ਸਾਰੇ ਪਲੇਅਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਦਰਸ਼ਕ ਆਉਣਗੇ ਇੱਥੇ, ਅਤੇ ਸਾਨੂੰ ਪਿੰਡ ਵਾਲਿਆਂ ਨੇ ਇਹੀ ਕਿਹਾ ਵਾ ਵੀ ਜਿਹੜੇ ਮੈਚ ਆ ਵੀ ਬਾਹਲੇ ਹਨੇਰੇ ਤੱਕ ਨਾ ਚੱਲਣ ਉਹ। ਕਈ ਵਾਰੀ ਟਾਈਮ ਹੋ ਜਾਂਦਾ, ਸੁਬਾਹ ਦਾ ਟਾਈਮ ਵੀ ਹੋ ਜਾਂਦਾ। ਬੱਤੀ ਟੀਮਾਂ ਹੀ ਐਂਟਰ ਕਰਨੀਆਂ, ਬੱਤੀਆਂ ਦੇ ਵਿੱਚੋਂ ਛੱਬੀ ਟੀਮਾਂ ਸਾ ਸਾਡੇ ਕੋਲ ਐਂਟਰ ਹੋ ਚੁੱਕੀਆਂ। ਜੇ ਸਾਨੂੰ ਇੱਕ ਅੱਧੀ ਟੀਮ ਕੱਟਣੀ ਵੀ ਪਈ, ਅਸੀਂ ਕੱਟ ਦੇਣੀ ਹੈ। ਅਤੇ ਟੀਮਾਂ ਸਾਰੀਆਂ ਟਾਈਮ ਸਿਰ ਪਹੁੰਚਿਓ, ਜਿੰਨੇ ਵੀ ਟਾਈਮ ਨਾਲ ਪਹੁੰਚ ਸਕਦੇ। ਆਪਾਂ ਮੈਚ ਸਾਢੇ ਚਾਰ ਵਜੇ ਸ਼ੁਰੂ ਕਰ ਦੇਣੇ ਆ ਅਤੇ ਸਾਰੀਆਂ ਟੀਮਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਟਾਈਮ ਸਿਰ ਪਹੁੰਚਿਓ। ਅਤੇ ਜੇ ਆਪਾਂ ਦਰਸ਼ਕਾਂ ਦੀ ਗੱਲ ਹੀ ਨਾ ਮੰਨੀ, ਠੀਕ ਆ, ਪਿੰਡ ਵਾਲਿਆਂ ਦੀ ਗੱਲ ਹੀ ਨਾ ਮੰਨੀ, ਜਾਂ ਹੋਰ ਪਾਸੇ ਦੇ ਵੀ ਕਈ ਭਰਾ ਦੇਖਣ ਆਉਣਗੇ, ਅਤੇ ਜੇ ਆਪਾਂ ਜਿੰਨੇ ਵੀ ਭੈਣ ਭਰਾ ਇੱਥੇ ਵੇਖਣ ਆਉਣਗੇ ਟੂਰਨਾਮੈਂਟ ਆਪਣਾ, ਵੀ ਉਹ ਕਹਿੰਦੇ ਵੀ ਟਾਈਮ ਨਾਲ ਨਿਬੇੜਨਾ ਵਾ, ਆਪਾਂ ਉਹ ਦਰਸ਼ਕਾਂ ਨੂੰ ਟੂਰਨਾਮੈਂਟ ਦਿਖਾਉਣਾ ਵਾ, ਵੀ ਹਨੇਰਾ ਨਾ ਕਰੀਏ, ਵੀ ਇਹ ਨਾ ਹੋਵੇ ਰਾਤ ਨੂੰ ਪੰਜ ਪੰਜ ਵੱਜ ਜਾਂਦੇ ਆ, ਚਾਰ ਚਾਰ ਵੱਜ ਜਾਂਦੇ ਕਈ ਟੂਰਨਾਮੈਂਟ ਦੇ। ਅਤੇ ਆਪਾਂ ਬਾਰਾਂ ਵਜੇ ਨੂੰ ਸਾਰਾ ਟੂਰਨਾਮੈਂਟ ਆਪਾਂ ਸਮਾਪਤ ਕਰਨਾ ਵਾ। ਸਾਰੇ ਪਲੇਅਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਟਾਈਮ ਸਿਰ ਪਹੁੰਚਿਓ, ਫੇਰ ਨਾ ਕਿ ਉਹ ਭਰਾ ਬਣ ਕੇ ਦੱਸਿਆ ਨਹੀਂ। ਜੇ ਕੋਈ ਟੀਮ ਟਾਈਮ ਸਿਰ ਨਹੀਂ ਪਹੁੰਚੇਗੀ ਵੀ ਸਾਡਾ ਮੈਚ ਗਾਂਹ ਕਰ ਦਿਓ, ਪਿਛਾਂਹ ਕਰ ਦਿਓ, ਵੀ ਇੱਦਾਂ ਨਹੀਂ ਕੋਈ ਵੀ ਕਰਨਾ ਗਾ, ਅਤੇ ਟੀਮ ਅਸੀਂ ਕੱਟ ਦੇਣੀ ਆ, ਚਾਹੇ ਬੇਸ਼ੱਕ ਦੀ ਟੀਮ ਗੁੱਸਾ ਹੀ ਕਰੇ। ਵੀ ਜਿਹੜਾ ਆਪਾਂ ਜੇ ਆਪਾਂ ਦਰਸ਼ਕਾਂ ਨੂੰ ਹੀ ਨਾ ਚੰਗੀ ਤਰ੍ਹਾਂ ਮੈਚ ਦਿਖਾ ਸਕੀਏ, ਹੈ ਨਾ, ਦਿਖਾਇਆ ਚੱਜ ਨਾਲ, ਅਤੇ ਫਿਰ ਫਾਇਦਾ ਨਹੀਂ ਕੋਈ ਵੀ। ਐਵੇਂ ਅੱਧੀ ਰਾਤ ਨੂੰ ਠੀਕ ਆ ਵੀ ਆਪਾਂ ਬੈਠੇ ਰਵਾਂਗੇ ਅਤੇ ਬਾਕੀ ਪਲੇਅਰ ਜਿਹੜੇ ਆਪਣੇ ਬਾਕੀ ਪਲੇਅਰ ਕਹੀ ਨਾ, ਬਾਕੀ ਜਿਹੜੇ ਜਿੰਨੇ ਵੀ ਆਪਣੇ ਦਰਸ਼ਕ ਮੈਚ ਵੇਖਣ ਆਏ ਹੋਣਗੇ, ਅਤੇ ਜੇ ਰਾਤ ਨੂੰ ਕੋਈ ਰਿਹਾ ਹੀ ਨਾ ਦੇਖਣ ਵਾਸਤੇ, ਹੈ ਨਾ, ਬਾਰਾਂ ਵਜੇ ਤੋਂ ਬਾਅਦ ਤਕਰੀਬਨ ਸਾਰੇ ਘਰੋਂ ਘਰੀ ਚਲੇ ਜਾਂਦੇ ਆ। ਵੀ ਸਾਰੇ ਟਾਈਮ ਪਲੇਅਰ ਵੀ ਟਾਈਮ ਨਾਲ ਘਰੇ ਪਹੁੰਚਣਗੇ ਜੇ ਤੁਸੀਂ ਭਲਾ ਭਰਾਓ ਟਾਈਮ ਨਾਲ ਪਹੁੰਚੋਗੇ ਤਾਂ। ਇਹੀ ਬੇਨਤੀ ਸੀਗੀ ਸਾਰੇ ਭਰਾਵਾਂ ਨੂੰ। ਅਤੇ ਇੱਧਰ ਲੱਗੇ ਹੋਏ ਆ ਜੀ ਗਰਾਊਂਡ ਤਿਆਰ ਕਰਨ, ਅਤੇ ਸਾਰੇ ਪਲੇਅਰ ਟਾਈਮ ਸਿਰ ਪਹੁੰਚਿਓ, ਇੰਨੀਆਂ ਕੁ ਬੇਨਤੀਆਂ ਸੀਗੀਆਂ। ਧੰਨਵਾਦ ਜੀ।